ਕਿਤਾਬ bipran ki reet ton sac da marg, ਭਾਗ ਦਸਵਾਂ ਦਾ ਊੜਾ ਭਾਗ, ਲੇਖਕ ਸਰਦਾਰ ਗੁਰਬਖਸ਼ ਸਿੰਘ kalaafghana। ਪਹਿਲੇ ਭਾਗ ਵਿੱਚ ਸੁਣੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਸਵੱਟੀ ਤੇ ਸ੍ਰੀ ਦਸਮ ਗ੍ਰੰਥ ਜੀ, ਇਸ ਕਿਤਾਬ ਬਾਰੇ ਅਰੰਭਕ ਬੇਨਤੀ। ਆਵਾਜ਼ Gurjant ਸਿੰਘ rupowali। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁਸਤਕ ਲਿਖਣ ਦੀ ਮਨ ਵਿੱਚ ਵਿਚਾਰ ਆਉਣ ਬਾਰੇ ਅਤੇ ਲਿਖਣਾ ਆਰੰਭ ਕਰਨ ਦੀ ਪ੍ਰੇਰਨਾ ਬਾਰੇ ਅਤੇ ਨਾਲ ਹੀ ਕੁਝ ਆਪਣੇ ਬਾਰੇ ਪੁਸਤਕ ਦੇ ਪਹਿਲੇ ਭਾਗ ਦੇ ਆਰੰਭ ਵਿੱਚ ਬੜੇ ਵਿਸਥਾਰ ਨਾਲ ਲਿਖਿਆ ਗਿਆ ਹੈ। ਫਿਰ ਵੀ ਸ੍ਰੀ ਦਸਮ ਗ੍ਰੰਥ ਜੀ ਬਾਰੇ ਉਚੇਚੀ ਪੁਸਤਕ ਲਿਖਣ ਦੇ ਵਿਚਾਰ ਦੀ ਗੱਲ ਉਚੇਚੇ ਤੌਰ ਤੇ ਲਿਖ ਦੇਣੀ ਇਸ ਲਈ ਜ਼ਰੂਰੀ ਹੈ ਕਿਉਂਕਿ ਸ੍ਰੀ ਬਚਿੱਤਰ ਨਾਟਕ ਦੇ ਕਾਫੀ ਹਿੱਸੇ ਬਾਰੇ ਲਗਭਗ ਸਾਰੇ ਪੰਥ ਵਿੱਚ ਬੜੀ ਸ਼ਰਧਾ ਬਣੀ ਹੋਈ ਹੈ। ਬਹੁਤੇ ਸਿੱਖ ਸ੍ਰੀ ਦਸਮ ਗ੍ਰੰਥ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤੁੱਲ ਹੀ ਸਮਝਦੇ ਅਤੇ ਸਤਿਕਾਰਦੇ ਹਨ। ਆਓ ਇੱਥੇ ਵੀ ਖਾਲਸਾ ਜੀ ਦੇ ਪਿਛੋਕੜ ਤੋਂ ਗੱਲ ਵਿਚਾਰਨੀ ਆਰੰਭ ਕਰੀਏ। ਇਸ ਵਿੱਚ ਕੋਈ ਸੰਦੇਹ ਨਹੀਂ ਹੈ ਕਿ ਖਾਲਸਾ ਪੰਥ ਉਹ ਨਹੀਂ ਰਿਹਾ ਜੋ ਸੰਨ ਸਤਾਰਾਂ ਸੌ ਅੱਠ ਵਿੱਚ ਸੀ। ਦਿਨੋਂ ਦਿਨ ਪੰਥ ਵਿੱਚ ਆ ਰਹੇ ਵਿਗਾੜ ਦਾ ਠੀਕ ਠੀਕ ਕਾਰਨ ਇਸ ਨਿਮਾਣੇ ਦਾਸਰੇ ਨੇ ਲੱਭਣਾ ਚਾਹਿਆ। ਸਤਿਗੁਰਾਂ ਦੇ ਪਾਵਨ ਨਾਮਨੇ ਨਾਲ ਜੁੜੇ ਹੋਏ ਇਹਨਾਂ ਬਚਨਾਂ ਵੱਲ ਧਿਆਨ ਗਿਆ। ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਜਬ ਇਹ ਗਹੇ ਬਿਪਰਨ ਕੀ ਰੀਤ, ਮੈਂ ਨਾ ਕਰੂੰ ਇਨ ਕੀ ਪ੍ਰਤੀਤ। ਬੜੀ ਪੁੱਛ ਪੜਤਾਲ ਕੀਤੀ ਕਿ ਕੀ ਵਾਕਿਆ ਹੀ ਦਸਮ ਸਤਿਗੁਰਾਂ ਦਾ ਇਹਨਾਂ ਬਚਨਾਂ ਦਾ ਨਿੱਜੀ ਸੰਬੰਧ ਹੈ। ਸ੍ਰੀ ਅਕਾਲ ਤਖਤ ਸਾਹਿਬ ਤੱਕ ਕਿਸੇ ਨੇ ਵੀ ਇਹ ਨਹੀਂ ਆਖਿਆ ਕਿ ਇਹਨਾਂ ਬਚਨਾਂ ਨਾਲ ਦਸ਼ਮੇਸ਼ ਜੀ ਦਾ ਕੋਈ ਸੰਬੰਧ ਨਹੀਂ। ਤਾਂ ਫਿਰ ਸਤਿਗੁਰਾਂ ਦਾ ਅਟਲ ਬਚਨ ਹੈ ਕਿ ਜਦੋਂ ਤੱਕ ਵੀ ਖਾਲਸਾ ਨਿਆਰਾ ਰਹੇਗਾ, ਤੇਜ ਪ੍ਰਤਾਪ ਕਾਇਮ ਰਹੇਗਾ। ਸੋਲਾਂ ਸੌ ਨੜਿਨਵੇਂ ਵਿੱਚ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ ਅਤੇ ਸਤਾਰਾਂ ਸੌ ਨੜਿਨਵੇਂ ਵਿੱਚ ਸਤਿਗੁਰਾਂ ਨੇ ਲਾਹੌਰ ਫਤਿਹ ਕਰਵਾ ਦਿੱਤਾ। ਆਪਣੇ ਨਿਆਰੇ ਖਾਲਸਾ ਜੀ ਨੂੰ ਅਧਿਆਤਮਕ ਤੇਜ ਪ੍ਰਤਾਪ ਦੇ ਨਾਲ ਸਾਰੇ ਦਾ ਸਾਰਾ ਸਿਆਸੀ ਤੇਜ ਪ੍ਰਤਾਪ ਵੀ ਬਖਸ਼ਿਸ਼ ਕਰ ਦਿੱਤਾ। ਬਚਨਾਂ ਦੇ ਸੂਰੇ ਸਤਿਗੁਰਾਂ ਨੇ ਗਰੀਬ Singh ਨੂੰ ਰਾਜ ਭਾਗ ਦੇਣ ਵਾਲਾ ਬਚਨ ਪੂਰਾ ਕਰ ਦਿੱਤਾ ਸੀ। ਨੰਬਰ ਇੱਕ, ਤਸੱਲੀ ਹੋ ਗਈ ਕਿ ਤੇਜ ਪ੍ਰਤਾਪ ਦਾ ਖੁੱਸ ਜਾਣਾ ਸਿੱਧ ਕਰਦਾ ਹੈ ਕਿ ਅਸੀਂ ਨਿਆਰੇ ਬਿਲਕੁਲ ਨਹੀਂ ਰਹੇ। ਨੰਬਰ ਦੋ, ਇਹ ਵੇਖਣਾ ਵੀ ਸੀ ਕਿ ਉਹ ਰੀਤ ਕਿਹੜੀ ਹੈ ਜਿਸ ਦੇ ਕਾਰਨ ਅਸਾਂ ਸਤਿਗੁਰਾਂ ਦੀ ਨਜ਼ਰ ਵਿੱਚ ਬੇਪਰਤੀਤੇ ਬਣ ਜਾਣਾ ਸੀ। ਸਖਤ ਚਿੰਤਾ ਲੱਗ ਗਈ ਕਿ ਕਿਤੇ ਅਸੀਂ ਬਿਪਰਨ ਕੀ ਰੀਤ ਦੇ ਧਾਰਨੀ ਬਣ ਕੇ ਸਤਿਗੁਰਾਂ ਦੀਆਂ ਨਜ਼ਰਾਂ ਵਿੱਚ ਬੇਪਰਤੀਤੇ ਵੀ ਤਾਂ ਨਹੀਂ ਬਣ ਚੁੱਕੇ।
ਉੱਨੀ ਸੌ ਪਚਾਸੀ ਤੋਂ ਇਸ ਪੱਖੋਂ ਵੀ ਖੋਜ ਕਰਨੀ ਆਰੰਭ ਕਰ ਦਿੱਤੀ। ਸਤਿਗੁਰੂ ਨਾਨਕ ਪਾਤਸ਼ਾਹ ਜੀ ਦੀ ਮਿਹਰ ਦਾ ਸਦਕਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਮੁੱਚੇ ਸਿਧਾਂਤ ਨੂੰ ਚੰਗੀ ਤਰ੍ਹਾਂ ਸਮਝਿਆ, ਸ੍ਰੀ ਦਸਮ ਗ੍ਰੰਥ ਸਾਹਿਬ ਨੂੰ ਚੰਗੀ ਤਰ੍ਹਾਂ ਘੋਖਿਆ। ਬਿਪਰਾਂ ਦੀਆਂ ਰੀਤਾਂ ਨੂੰ ਸਮਝਣ ਲਈ ਹਿੰਦੂਆਂ ਦੇ ਜਿੰਨੇ ਵੀ ਪੁਰਾਤਨ ਗ੍ਰੰਥ ਪੰਜਾਬੀ ਵਿੱਚ ਛਪੇ ਮਿਲ ਸਕੇ ਧਿਆਨ ਨਾਲ ਪੜ੍ਹੇ। ਤਸੱਲੀ ਹੋ ਗਈ ਕਿ ਅਸੀਂ ਨਿਆਰੇ ਵੀ ਨਹੀਂ ਰਹੇ ਅਤੇ ਸਾਡੀ ਨੜਿਨਵੇਂ ਫੀਸਦੀ ਪੰਥਕ ਮਰਜ਼ਾਦਾ ਵੀ ਬ੍ਰਾਹਮਣੀ ਰੀਤਾਂ ਨੂੰ ਕਬੂਲ ਕਰ ਚੁੱਕੀ ਹੈ। ਅਸੀਂ ਐਵੇਂ ਵਿਖਾਵੇ ਦੇ ਦਰਸ਼ਨੀ ਸਿੱਖ ਹੀ ਹਾਂ। ਅਸਲ ਵਿੱਚ ਅਸੀਂ ਸਤਿਗੁਰ ਜੀ ਤੋਂ ਦੁਰੇਡੇ ਹੁੰਦੇ ਹੋਏ ਮੂਰਤੀਆਂ ਵਾਲੇ ਮੰਦਰਾਂ ਦੇ ਨੇੜੇ ਬਹੁਤਾ ਪੁੱਜ ਚੁੱਕੇ ਹਾਂ। ਇਸ ਖੋਜ ਦੇ ਦੌਰਾਨ ਦਾਸ ਦੀ ਬੁੱਧੀ ਨੇ ਇਹ ਵੀ ਕਬੂਲ ਕਰ ਲਿਆ ਕਿ ਗੁਰਮਤਿ ਮਰਜ਼ਾਦਾ ਦਾ ਜਿੰਨਾ ਘਾਤ ਸ੍ਰੀ ਦਸਮ ਗ੍ਰੰਥ ਸਾਹਿਬ ਜੀ ਨੇ ਕੀਤਾ ਹੈ, ਇੰਨੀ ਸਖਤ ਹਾਨੀ ਹੋਰ ਕਿਸੇ ਪਾਸਿਓਂ ਨਹੀਂ ਪੁੱਜੀ। ਸ੍ਰੀ ਦਸਮ ਗ੍ਰੰਥ ਜੀ ਬਾਰੇ ਪੰਥ ਵਿੱਚ ਦੇਰ ਦਾ ਵਿਵਾਦ ਹੈ ਅਤੇ ਇਸ ਅਦਭੁਤ ਗ੍ਰੰਥ ਦੀ ਅਸਲੀਅਤ ਸਮਝ ਕੇ ਉਸ ਤੋਂ ਪੰਥ ਨੂੰ ਸੁਚੇਤ ਕਰਨ ਦੀ ਦਲੇਰੀ ਜਿਸ ਨੇ ਵੀ ਕੀਤੀ, ਉਸ ਨੂੰ ਪੰਥ ਵਿੱਚੋਂ ਖਾਰਜ ਕਰਕੇ ਪੰਥ ਦੇ ਸੱਚੇ ਹਿਤੈਸ਼ੀਆਂ ਨੂੰ ਨਮੋਸ਼ੀ ਦੇ ਖੂਹ ਵਿੱਚ ਧੱਕ ਦਿੱਤਾ ਜਾਂਦਾ ਰਿਹਾ ਸੀ। ਇਸ ਵਿਸ਼ੇ ਨੂੰ ਹੱਥ ਪਾਉਣਾ ਨੰਗੀ ਬਾਂਹ ਭੂੰਡਾਂ ਦੇ ਖੱਖਰ ਵਿੱਚ ਧਸਾ ਦੇਣ ਵਾਲੀ ਮੂਰਖਤਾਈ ਹੋ ਦਿਸੀ। ਇਹ ਗੱਲ ਤਾਂ ਸਪਸ਼ਟ ਸੀ ਕਿ ਪੰਥ ਦੇ ਆਗੂ ਜਥੇਦਾਰ ਸਾਹਿਬਾਨ ਸੱਚ ਬੋਲਣ ਵਾਲਿਆਂ ਨੂੰ ਜਾਂ ਇਸ ਗ੍ਰੰਥ ਦੀ ਅਸਲੀਅਤ ਨੰਗੀ ਕਰਨ ਲਈ ਸੱਚ ਲਿਖਣ ਵਾਲਿਆਂ ਸੁਹਿਰਦ ਅਤੇ ਸੱਚੇ ਪੰਥਕ ਹਿਤੈਸ਼ੀਆਂ ਨੂੰ ਤਨਖਾਹੀਏ ਘੋਸ਼ਿਤ ਕਰਦੇ ਪੰਥ ਵਿੱਚੋਂ ਤਾਂ ਬੇਸ਼ੱਕ ਕੱਢਦੇ ਰਹੇ ਹੋਣਗੇ, ਪਰ ਉਹਨਾਂ ਵਿੱਚੋਂ ਕਿਸੇ ਨੇ ਵੀ ਇਸ ਗ੍ਰੰਥ ਪੰਥਕ ਤੌਰ ਤੇ ਨਿਰਵਿਵਾਦ ਘੋਸ਼ਿਤ ਨਾ ਕਰਵਾਇਆ। ਰਤਨ Singh ਜੱਗੀ ਨੇ, ਹਰਿੰਦਰ Singh ਮਹਿਬੂਬ ਨੇ ਅਤੇ ਸ਼ਹੀਦ ਮਿਸ਼ਨਰੀ ਕਾਲਜ ਦੇ ਪ੍ਰਿੰਸੀਪਲ ਸਵਰਗਵਾਸੀ ਗੁਰਮੁਖ ਪਿਆਰੇ ਸਰਦਾਰ ਹਰਭਜਨ Singh ਜੀ ਨੇ ਵੀ ਇਸ ਗ੍ਰੰਥ ਬਾਰੇ ਵਿਰੋਧੀ ਵਿਚਾਰ ਲਿਖੇ ਹਨ। ਕੀ ਮੈਂ ਵੀ ਲਿਖ ਦਿਆਂ? ਪਰ ਮੈਨੂੰ ਕਿਸੇ ਦੀ ਰੀਸ ਕਰਨ ਦੀ ਕੀ ਲੋੜ? ਆਪ ਇਸ ਗ੍ਰੰਥ ਨੂੰ ਅਰਥਾਂ ਸਮੇਤ ਪੜ੍ਹ ਬੁੱਝ ਕੇ ਗੁਰੂ ਬਾਣੀ ਦੀ ਕਸਵੱਟੀ ਤੇ ਪਰਖਿਆ। ਏਡਾ ਪਹਾੜ ਜਿੱਡਾ ਝੂਠ ਅਤੇ ਏਡੀ ਘਾਤਕ ਅਸ਼ਲੀਲਤਾ, ਹਿਰਦਾ ਗਿਲਾਨੀ ਨਾਲ ਭਰ ਗਿਆ। ਪੱਕਾ ਯਕੀਨ ਬਣ ਗਿਆ ਕਿ ਇਹ ਕੁਝ ਦਸ਼ਮੇਸ਼ ਜੀ ਦੇ ਪਾਵਨ ਨਾਮਨੇ ਨਾਲ ਜੋੜਨ ਵਾਲੇ ਸੁਹਿਰਦ ਗੁਰਸਿੱਖ ਕਦੇ ਨਹੀਂ ਹੋ ਸਕਦੇ। ਜ਼ਰੂਰ ਕਿਤੇ ਬੜਾ ਤਕੜਾ ਖੋਟ ਹੈ ਜੋ ਪੰਥ ਦਾ ਘਾਤ ਹੁੰਦਾ ਵੇਖਣਾ ਲੋਚਦਾ ਹੈ। ਇਸ ਗ੍ਰੰਥ ਦੀ ਅਸਲੀਅਤ ਨੰਗੀ ਕਰਨ ਦੇ ਨਾਲ ਹੀ ਗੁਰਮਤਿ ਦਾ ਸੱਚ ਪੰਥ ਦੇ ਸਾਹਮਣੇ ਜ਼ਰੂਰ ਰੱਖਣਾ ਹੈ, ਭਾਵੇਂ ਚਰਖੜੀ ਤੇ ਚੜ੍ਹਨਾ ਪੈ ਜਾਵੇ। ਕੁਰਾਹੇ ਪੈ ਚੁੱਕੇ ਇਸ ਦੂਹਲੇ ਪੰਥ ਨੂੰ ਸੁਚੇਤ ਕਰਨ ਲਈ bipran ki reet ton sac da marg ਪੁਸਤਕ ਲਿਖਣੀ ਆਰੰਭ ਕਰ ਦਿੱਤੀ। ਰਾਤ ਦਿਨ ਦੀ ਕਰੜੀ ਘਾਲਣਾ ਦਾ ਸਦਕਾ ਪੁਸਤਕ ਦਾ ਪਹਿਲਾ ਭਾਗ ਉੱਨੀ ਸੌ ਪਚਾਨਵੇਂ ਵਿੱਚ ਰਿਲੀਜ਼ ਹੋ ਗਿਆ।
ਪੁਸਤਕ ਵਿੱਚ ਕਰੀਬ ਸੱਠ ਸਫ਼ਿਆਂ ਤੇ ਸ੍ਰੀ ਬਚਿੱਤਰ ਨਾਟਕ ਅਤੇ ਕ੍ਰਿਸ਼ਨ ਅਵਤਾਰ ਤੇ ਬੜੀ ਕਰੜੀ ਆਲੋਚਨਾ ਵੀ ਲਿਖ ਦਿੱਤੀ। ਸੰਸਾਰ ਦੇ ਅੱਡ-ਅੱਡ ਦੇਸ਼ਾਂ ਵਿੱਚ ਜਿੱਥੇ ਵੀ ਉਹ ਪੁਸਤਕ ਪੁੱਜੀ, ਪ੍ਰਸ਼ੰਸਾ ਪੱਤਰਾਂ ਦਾ ਤਾਂਤਾ ਬੱਝ ਗਿਆ। ਸ਼ੁਕਰ ਹੈ, ਪੰਥ ਸੱਚ ਸਮਝਣ ਲਈ ਉਤਾਵਲਾ ਹੈ। ਪੁੱਛਾਂ ਆਉਂਦੀਆਂ ਕਿ ਅਗਲਾ ਭਾਗ ਕਦੋਂ ਛਪੇਗਾ। ਸਿਵਾਏ ਮੁੱਖ ਬੰਦ ਲਿਖਣ ਵਾਲੇ ਗਿਆਨੀ ਭਗਤ Singh ਜੀ ਦੇ ਸ੍ਰੀ ਬਚਿੱਤਰ ਨਾਟਕ ਆਦਿ ਵਿਰੁੱਧ ਲਿਖੇ ਦਾ ਕਿਸੇ ਨੇ ਕੋਈ ਬੁਰਾ ਨਾ ਮਨਾਇਆ। ਗਿਆਨੀ ਭਗਤ Singh ਜੀ ਨੇ ਦਾਸ ਤੋਂ ਬਚਨ ਲੈ ਲਿਆ ਕਿ ਅਗਲੇ ਐਡੀਸ਼ਨ ਵਿੱਚ ਪੁਸਤਕ ਵਿਚਲੇ ਦਸਮ ਗ੍ਰੰਥ ਸਾਹਿਬ ਵਿਰੁੱਧ ਲਿਖੇ ਪੱਤਰੇ ਘਟਾ ਦਿਆਂ। ਬਚਨ ਪੂਰਾ ਕਰ ਦਿੱਤਾ। ਦੂਜਾ ਐਡੀਸ਼ਨ ਅਤੇ ਉਸ ਦੇ ਪੰਜ ਭਾਗ ਹੋਰ ਛਪ ਕੇ ਤਿਆਰ ਹੋ ਗਏ। ਇੱਕ ਅੱਡਰਾ ਭਾਗ ਦਸਮ ਗ੍ਰੰਥ ਬਾਰੇ ਨਾ ਲਿਖਿਆ ਤਾਂ ਆਰੰਭੇ ਵਿਸ਼ੇ ਨਾਲ ਬੇਇਨਸਾਫੀ ਹੋਵੇਗੀ। ਵੀਹ ਫਰਵਰੀ ਉੱਨੀ ਸੌ ਛਿਆਨਵੇਂ ਨੂੰ ਗੁਰਚਰਨ Singh ਟੌਹੜਾ ਜੀ ਵੱਲ ਲਿਖੀ ਚਿੱਠੀ ਵਿੱਚ ਹੋ ਰਹੀਆਂ ਹੋਰ ਗੰਭੀਰ ਕੁਰੀਤੀਆਂ ਦੇ ਜ਼ਿਕਰ ਦੇ ਨਾਲ ਦਸਮ ਗ੍ਰੰਥ ਬਾਰੇ ਪਏ ਵਿਵਾਦ ਨੂੰ ਇੱਕ ਪਾਸੇ ਲਾਉਣ ਦੀ ਜੋਦੜੀ ਵੀ ਲਿਖ ਭੇਜੀ। ਉਹਨਾਂ ਨੇ ਗਿਆਨੀ ਭਗਤ Singh ਨੂੰ ਕਨਵੀਨਰ ਥਾਪ ਕੇ ਆਪਣੀ ਮਰਜ਼ੀ ਦੀ ਕਮੇਟੀ ਬਣਾ ਲੈਣ ਦੇ ਆਦੇਸ਼ ਦੇ ਦਿੱਤੇ। ਸ੍ਰੀ ਦਸਮ ਗ੍ਰੰਥ ਬਾਰੇ ਦੋ ਟੁਕ ਪੰਥਕ ਫੈਸਲਾ ਕਰਾਉਣ ਲਈ ਸੁਹਿਰਦ ਗਿਆਨੀ ਭਗਤ Singh ਜੀ ਦੀ ਸੇਵਾ ਲੱਗ ਗਈ। ਗਿਆਨੀ ਜੀ ਦਾ ਦਾਸ ਨੂੰ ਆਦੇਸ਼ ਆ ਗਿਆ ਕਿ ਉਹ ਆਪ ਕੈਨੇਡਾ ਪੁੱਜ ਕੇ ਦਾਸ ਨਾਲ ਦਸਮ ਗ੍ਰੰਥ ਬਾਰੇ ਵਿਚਾਰਾਂ ਕਰਨੀਆਂ ਚਾਹੁਣਗੇ। ਹਿਰਦਾ ਬਾਗੋ ਬਾਗ ਹੋ ਗਿਆ। ਵੇਖਾਂਗੇ, ਅੱਖੀਂ ਵੇਖ ਕੇ ਮੱਖੀ ਨਿਗਲ ਜਾਣ ਦੀ ਗੱਲ ਗਿਆਨੀ ਜੀ ਕਿਸ ਉਚੇਚੀ ਯੋਗਤਾ ਨਾਲ ਮੰਨਣ ਯੋਗ ਬਣਾ ਲੈਣਗੇ। ਕਈ ਪ੍ਰਕਾਰ ਦੇ ਵਲਵਲਿਆਂ ਨਾਲ ਭਰੇ ਹਿਰਦੇ ਤੋਂ ਗਿਆਨੀ ਜੀ ਦੇ ਦਰਸ਼ਨਾਂ ਦੀਆਂ ਉਡੀਕਾਂ ਲਾਈ ਬੈਠਾ ਸਾਂ ਕਿ ਹਿਰਦੇ ਨੂੰ ਚੀਰ ਦੇਣ ਵਾਲੀ ਖਬਰ ਸੁਣ ਲਈ। ਟਰੱਕ ਸਕੂਟਰ ਦੁਰਘਟਨਾ ਦੇ ਕਾਰਨ ਗਿਆਨੀ ਜੀ ਸਾਨੂੰ ਸਦੀਵੀ ਵਿਛੋੜਾ ਦੇ ਗਏ ਸਨ। ਦਸ ਮਈ ਉੱਨੀ ਸੌ ਸਤਾਨਵੇਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ amritsar ਦੇ ਸਕੱਤਰ ਭਾਈ ਸੁਰਜੀਤ Singh ਜੀ ਦੀ ਸੇਵਾ ਵਿੱਚ ਅਥਵਾ ਜਥੇਦਾਰ ਸਾਹਿਬ ਜੀ ਸ੍ਰੀ ਅਕਾਲ ਤਖਤ ਸਾਹਿਬ ਦੀ ਸੇਵਾ ਵਿੱਚ ਸ੍ਰੀ ਬਚਿੱਤਰ ਨਾਟਕ ਬਾਰੇ ਲਿਖੇ ਗੁਰਮਤਿ ਵਿਚਾਰ ਲਿਖ ਭੇਜੇ। ਕੋਈ ਉੱਤਰ ਨਾ ਆਇਆ। ਜਨਵਰੀ ਉੱਨੀ ਸੌ ਅਠਾਨਵੇਂ ਵਿੱਚ ਦਿੱਲੀ ਦੇ ਬਾਬਾ ਵਿਰਸਾ Singh ਜੀ ਨੇ ਸ੍ਰੀ ਦਸਮ ਗ੍ਰੰਥ ਸਾਹਿਬ ਬਾਰੇ ਸੈਮੀਨਾਰ ਕਰਵਾਇਆ। ਦਾਸ ਨੇ ਸਮੁੱਚੇ ਬਚਿੱਤਰ ਨਾਟਕ ਬਾਰੇ ਲਿਖੇ ਗੁਰਮਤਿ ਵਿਚਾਰ ਬਾਬਾ ਵਿਰਸਾ Singh ਜੀ ਅਤੇ ਸੈਮੀਨਾਰ ਦੇ ਕਨਵੀਨਰ ਭਾਈ ਕਿਰਪਾਲ Singh ਜੀ ਦੀ ਸੇਵਾ ਵਿੱਚ ਭੇਜਣ ਦੇ ਨਾਲ ਸੈਮੀਨਾਰ ਵਿੱਚ ਭਾਗ ਲੈਣ ਵਾਲੇ ਜਿੰਨਿਆਂ ਵਿਦਵਾਨਾਂ ਦਾ ਪਤਾ ਲੱਗ ਸਕਿਆ, Mata Sundari college Delhi, Punjabi university Patiala, Sri Guru Nanak Dev university Amritsar ਦੇ ਗੁਰਸਿੱਖ ਪੀ ਐਚ ਡੀ ਸਾਹਿਬਾਨ ਸਾਰਿਆਂ ਦੀ ਸੇਵਾ ਵਿੱਚ ਉਸ ਖਰੜੇ ਦੇ ਉਤਾਰੇ ਭੇਜ ਦਿੱਤੇ। ਹਰ ਇੱਕ ਵਿਦਵਾਨ ਦੀ ਸੇਵਾ ਵਿੱਚ ਇਹ ਜੋਦੜੀ ਸੀ ਕਿ ਦਾਸ ਦੀ ਗਲਤੀ ਗੁਰਮਤਿ ਦੇ ਆਧਾਰ ਤੇ ਸਮਝਾ ਦਿੱਤੀ ਜਾਵੇ। ਦਾਸ ਇਸ ਖਰੜੇ ਨੂੰ ਛਾਪੇਖਾਨੇ ਭੇਜਣ ਤੋਂ ਪਹਿਲਾਂ ਸੋਧ ਲਵੇਗਾ ਅਤੇ ਜੇ ਕੋਈ ਗੁਰਮੁਖ ਪਿਆਰਾ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚੋਲਗੀ ਅਨੁਸਾਰ ਇਹ ਸਪਸ਼ਟ ਕਰ ਦੇਵੇ ਕਿ ਸ੍ਰੀ ਦਸਮ ਗ੍ਰੰਥ ਸਾਹਿਬ ਜੀ ਦੀ ਅਸਲੀਅਤ ਤੋਂ ਆਮ ਗੁਰਸਿੱਖਾਂ ਨੂੰ ਜਾਣੂ ਕਰਵਾਇਆ ਜਾਣ ਤੇ ਗੰਭੀਰ ਪੰਥਕ ਨੁਕਸਾਨ ਦਾ ਕਾਰਨ ਬਣ ਜਾਣਾ ਹੈ, ਤਾਂ ਦਾਸ ਇਸ ਅਸਲੀਅਤ ਦੀ ਅਸਲੀਅਤ ਆਮ ਗੁਰਸਿੱਖਾਂ ਗੋਚਰੀ ਨਹੀਂ ਕਰਨ ਲਈ ਲਿਖੇ ਹੋਏ ਇਸ ਸਭ ਕੁਝ ਨੂੰ ਨਹੀਂ ਛਪਵਾਏਗਾ, ਕਿਉਂਕਿ ਦਾਸ ਨੇ ਦਸਮ ਗ੍ਰੰਥ ਬਾਰੇ ਨਿਰਣੇ ਦੀ ਵਿਚੋਲਗੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੌਂਪੀ ਹੈ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹੁਕਮਾਂ ਦੀ ਛਾਂ ਹੇਠ ਲਿਖੀ ਦਲੀਲ ਨੂੰ ਕੱਟਿਆ ਵੀ ਕੇਵਲ ਗੁਰੂ ਬਾਣੀ ਦੇ ਆਸਰੇ ਹੀ ਜਾਣਾ ਹੈ। ਸ਼ਾਇਦ ਇਸ ਕਾਰਨ ਕਿਸੇ ਪਾਸਿਓਂ ਵੀ ਕੋਈ ਟਿੱਪਣੀ ਪ੍ਰਾਪਤ ਨਾ ਹੋਈ। ਡਾਕਟਰ ਜੋਧ Singh ਜੀ ਨੇ ਅਤੇ ਦਿੱਲੀ ਦੇ ਭਾਈ ਕਿਰਪਾਲ Singh ਜੀ ਨੇ ਐਵੇਂ ਬੇਦਲੀਲੇ ਟੁੱਚਰ ਲਿਖੇ ਭੇਜੇ, ਪਰ ਜੋ ਦਾਸ ਨੇ ਉੱਤਰ ਵਿੱਚ ਲਿਖਿਆ ਉਸ ਤੋਂ ਦੋਵੇਂ ਵਿਦਵਾਨ ਚੁੱਪ ਸਾਧ ਬੈਠੇ। ਮਿਤੀ ਛੱਬੀ ਦਸੰਬਰ ਨੂੰ ਦੁਬਾਰਾ ਯਾਦ ਪੱਤਰ ਭੇਜੇ, ਪਰ ਇਉਂ ਅਨੁਭਵ ਹੁੰਦਾ ਹੈ ਕਿ ਜ਼ਮੀਰ ਦੀ ਆਵਾਜ਼ ਸੁਣ ਕੇ ਸੱਚ ਲਿਖਣ ਦੀ ਹਿੰਮਤ ਗੁਆ ਚੁੱਕੀ ਹੈ। ਚਲੋ ਇਹ ਸ਼ਗਨ ਵੀ ਮਾੜਾ ਨਹੀਂ ਹੈ ਕਿ ਨਰੋਲ ਝੂਠ ਦੁਬਾਰਾ ਲਿਖ ਭੇਜਣ ਦਾ ਹੌਸਲਾ ਵੀ ਇਹਨਾਂ ਕੇਸਾਧਾਰੀ ਵਿਦਵਾਨਾਂ ਨੂੰ ਨਹੀਂ ਪਿਆ। ਪਟਿਆਲੇ ਦੇ ਪਿਆਰਾ Singh ਪਦਮ, ਜਲੰਧਰ ਦੇ ਗੁਰਸ਼ਰਨਜੀਤ Singh ਜੀ ਲਾਂਬਾ, ਸ੍ਰੀ ਅਨੰਦਪੁਰ ਸਾਹਿਬ ਅਤੇ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸਾਹਿਬਾਨ ਸਾਰਿਆਂ ਕੋਲ ਖਰੜੇ ਦਾ ਉਤਾਰਾ ਪੁੱਜ ਚੁੱਕਾ ਹੈ। ਅੰਤ ਵਿੱਚ ਇਹ ਬੇਨਤੀ ਇੰਟਰਨੈਟ ਤੇ ਪਾਉਣ ਲਈ ਮਿਤੀ ਪੰਦਰਾਂ ਦਸੰਬਰ ਉੱਨੀ ਸੌ ਅਠਾਨਵੇਂ ਨੂੰ ਡਾਕਟਰ ਜਸਵਿੰਦਰ Singh ਜੀ ਵੱਲ ਭੇਜ ਦਿੱਤੀ ਗਈ। ਇਹ ਵੀ ਲਿਖ ਦਿੱਤਾ ਕਿ ਤਿੰਨ ਮਹੀਨੇ ਜੇ ਕੋਈ ਅਜਿਹਾ ਗੁਰਮਤਿ ਸੁਝਾਅ ਖਰੜੇ ਦੇ ਸਫ਼ਿਆਂ ਦੇ ਹਵਾਲੇ ਨਾਲ ਅਤੇ gurbani ਹੁਕਮਾਂ ਨਾਲ ਗੁੰਦਿਆ ਹੋਇਆ ਨਾ ਆਇਆ ਤਾਂ ਇਹ ਗ੍ਰੰਥ ਛਪ ਕੇ ਪੰਥ ਦੇ ਦਰਬਾਰ ਵਿੱਚ ਪੁੱਜ ਜਾਵੇਗਾ। ਜੇ ਫਿਰ ਕਿਸੇ ਨੇ ਬੇਦਲੀਲਾ ਅਤੇ ਮਨਮਤ ਦੇ ਆਧਾਰਿਤ ਪੁਸਤਕ ਦੀ ਵਿਰੋਧਤਾ ਵਿੱਚ ਰੌਲਾ ਪਾਇਆ ਤਾਂ ਸਾਰੇ ਖਰਚਾਂ ਦਾ ਹਰਜਾਨਾ ਅਦਾਲਤੀ ਤੌਰ ਤੇ ਵੀ ਮੰਗਿਆ ਜਾਣ ਵਿੱਚ ਝਿਜਕ ਨਹੀਂ ਕੀਤੀ ਜਾਵੇਗੀ। ਮੰਗ ਆਉਣ ਤੇ ਖਰੜੇ ਦਾ ਉਤਾਰਾ ਡਾਕਟਰ ਜਸਵਿੰਦਰ Singh ਜੀ ਡਿਟਾਈਟ ਈਮੇਲ ਦੁਆਰਾ ਭੇਜ ਸਕਦੇ ਸਨ। ਫਿਰ ਇਹੀ ਸੂਚਨਾ ਇੰਟਰਨੈਟ ਦੇ ਹੋਰ ਨੰਬਰਾਂ ਤੇ ਵੀ ਪਵਾਈ ਜਿੱਥੋਂ ਈਮੇਲ ਦੁਆਰਾ ਖਰੜਾ ਉਪਲਬਧ ਹੈ। ਹੁਣ ਵੀ ਜੇ ਕਿਸੇ ਸੁਹਿਰਦ ਗੁਰਸਿੱਖ ਨੇ Gurbani Di Kaswati ਤੇ ਪੂਰਾ ਉਤਰਦਾ ਸੁਝਾਅ ਭੇਜਿਆ ਤਾਂ ਉਸ ਨੂੰ ਸਤਿਗੁਰਾਂ ਦਾ ਹੁਕਮ ਮੰਨ ਕੇ ਉਸ ਦੀ ਪਾਲਣਾ ਕੀਤੀ ਜਾਵੇਗੀ। ਇਹ ਕੋਈ ਦਲੀਲ ਨਹੀਂ ਹੈ ਕਿ ਅਸੀਂ ਹੁਣ ਬੜਾ ਅੱਗੇ ਲੰਘ ਚੁੱਕੇ ਹਾਂ, ਪਿੱਛੇ ਮੁੜਨਾ ਸਾਡੇ ਲਈ ਅਸੰਭਵ ਬਣ ਚੁੱਕਾ ਹੈ। ਕਿਸੇ ਖੂਹ ਦੇ ਕੰਢੇ ਤੇ ਪੁੱਜ ਕੇ ਜੇ ਇਹ ਪਤਾ ਲੱਗ ਜਾਵੇ ਕਿ ਸਾਡਾ ਅਗਲਾ ਕਦਮ ਪਤਾਲ ਵਿੱਚ ਗਰਕ ਕਰਕੇ ਸਾਨੂੰ ਸਦਾ ਲਈ ਮਿਟਾ ਦੇਵੇਗਾ, ਤਾਂ ਪਿੱਛੇ ਮੁੜਨ ਵਿੱਚ ਕਾਹਲ ਕਰਨ ਤੋਂ ਕੋਈ ਮੂਰਖ ਹੀ ਝਿਜਕੇਗਾ। ਸਿਆਣਪ ਪਿੱਛੇ ਹਟ ਆਉਣ ਵਿੱਚ ਹੀ ਮੰਨੀ ਜਾਵੇਗੀ। ਆਪਣੇ ਪਿਛੋਕੜ ਵੱਲ ਧਿਆਨ ਮਾਰੀਏ। ਬ੍ਰਾਹਮਣੀ ਰੀਤਾਂ ਦੇ ਧਾਰਨੀ ਹੋਣ ਦੀ ਗੱਲ ਤਾਂ ਕਿਤੇ ਰਹੀ, ਅਸੀਂ ਤਾਂ ਕਦੇ ਪੱਕੇ ਪੱਥਰ ਪੂਜ ਅਥਵਾ ਮੂਰਤੀ ਪੂਜ ਅਤੇ ਪਿੱਤਰਾਂ ਨੂੰ ਪਾਣੀ ਦੇਣ ਵਾਲੇ ਹੀ ਸਾਂ। ਪੱਥਰ ਨੂੰ ਰੱਬ ਮੰਨਣ ਵਿੱਚ ਵੀ ਸਾਨੂੰ ਸੁਰਗਾਂ ਦੀ ਪ੍ਰਾਪਤੀ ਲੁਕੀ ਨਜ਼ਰ ਆਇਆ ਕਰਦੀ ਸੀ। ਕਈ ਪੀੜ੍ਹੀਆਂ ਤੋਂ ਬਣਦੇ ਆਏ ਅਨੇਕਤਾ ਦੀ ਪੂਜਾ ਵਾਲੇ ਸੰਸਕਾਰਾਂ ਦੀ ਪਕੜ ਨੂੰ ਇੱਕੋ ਝਟਕੇ ਝਾੜ ਸੁੱਟਣ ਲੱਗਿਆਂ ਅਤੇ ਠਾਕੁਰਾਂ ਪ੍ਰਤੀ ਬਣੇ ਪੱਕੇ ਵਿਸ਼ਵਾਸਾਂ ਤੋਂ ਮੁਕਤ ਹੋ ਕੇ ਸਤਿਗੁਰੂ ਨਾਨਕ ਸਾਹਿਬ ਜੀ ਦੇ ਸਿੱਖ ਬਣਨ ਲੱਗਿਆਂ ਅਸਾਂ ਜ਼ਰਾ ਜਿੰਨੀ ਝਿਜਕ ਨਾ ਸ਼ਰਮ ਨਹੀਂ ਸੀ ਮੰਨੀ। ਹਜ਼ਾਰਾਂ ਸਾਲਾਂ ਤੋਂ ਅਗਿਆਨਤਾ ਦੇ ਹਨੇਰੇ ਖੂਹ ਨੂੰ ਆਪਣਾ ਪੱਕਾ ਘਰ ਬਣਾਈ ਬੈਠਿਆਂ ਨੇ ਉਸ ਦਾ ਤਿਆਗ ਕਰਨ ਲੱਗਿਆਂ ਜ਼ਰਾ ਵੀ ਢਿੱਲ ਨਾ ਕਰਨ ਵਾਲੇ ਅੱਜ ਅਸੀਂ ਆਪਣੀਆਂ ਹੀ ਭੁੱਲਾਂ ਦੇ ਕਾਰਨ ਜਿਸ ਝੂਠ ਖਾਤੇ ਵਿੱਚ ਨਿੱਘਰ ਰਹੇ ਹਾਂ, ਉਸ ਵਿੱਚੋਂ ਬਾਹਰ ਨਿਕਲ ਆਉਣ ਵਿੱਚ ਝਿਜਕ ਅਥਵਾ ਸੰਗ ਕਿਉਂ ਮੰਨੀਏ? ਸਾਡੇ ਵਿੱਚ ਅਜਿਹੀ ਕਮਜ਼ੋਰੀ ਕੇਵਲ ਓਨਾ ਚਿਰ ਹੀ ਹੈ ਜਿੰਨਾ ਚਿਰ ਅਸੀਂ ਮਨਮੁਖ ਹਾਂ। ਅਠਾਰਾਂ ਸੌ ਉਨਤਾਲੀ ਤੋਂ ਅਸੀਂ ਆਜ਼ਾਦ ਹਸਤੀ ਬਣਨ ਲਈ ਲਗਾਤਾਰ ਤਰਲੇ ਕਰਦੇ ਆ ਰਹੇ ਹਾਂ, ਪਰ ਸਾਡੀ ਕੋਈ ਵੀ ਅਰਦਾਸ ਕਦੇ ਨਹੀਂ ਸੁਣੀ ਗਈ। ਕਾਰਨ ਕਿਉਂਕਿ ਅਸੀਂ ਆਪਣੇ ਉਪਕਾਰੀ ਸਤਿਗੁਰਾਂ ਦੇ ਸਾਰੇ ਉਪਕਾਰ ਭੁੱਲ ਭੁਲਾ ਕੇ ਅਤੇ ਸੱਚੇ ਮਿੱਤਰ ਸਖਾਈ ਸਤਿਗੁਰ ਜੀ ਵੱਲ ਪਿੱਠ ਕਰਕੇ ਕਿਸੇ ਦੂਜੇ ਦਸਮ ਗ੍ਰੰਥ ਦੇ ਲਿਖਾਰੀ ਦੇ ਮਾਇਆ ਜਾਲ ਰੂਪ ਜਿੱਲਣ ਵਿੱਚ ਡੁੱਬੇ ਰਹਿਣ ਵਿੱਚ ਆਪਣੀ ਕਲਿਆਣ ਮੰਨ ਬੈਠੇ ਹਾਂ। ਖਸਮ ਛੋੜ ਦੂਜੇ ਲੱਗੇ ਡੁੱਬੇ ਸੇ ਵਣਜਾਰਿਆ। ਪੰਨਾ ਚਾਰ ਸੌ ਸੱਤਰ। ਆਪਣੀ ਮੱਤ ਅਨੁਸਾਰ ਮਿੱਥੇ ਧਰਮ ਕਰਮਾਂ ਵਿੱਚ ਹੀ ਸੰਤੁਸ਼ਟ ਰਹਿਣਾ ਗਿੱਝ ਚੁੱਕੇ ਅਕਿਰਤ ਕਣ ਮਨਮੁਖਾਂ ਦੀ ਸਾਡੀ ਅਰਦਾਸ ਜੋਦੜੀ ਕੌਣ ਸੁਣੇ? ਹੋਰ ਵਿਡਾਣੀ ਚਾਕਰੀ ਧ੍ਰਿਗ ਜੀਵਨ ਧ੍ਰਿਗ ਵਾਸ, ਅੰਮ੍ਰਿਤ ਛੋਡ ਬਿਖ ਲੱਗੇ ਬਿਖ ਖੱਟਣਾ ਬਿਖ ਰਾਸ, ਬਿਖ ਖਾਣਾ ਬਿਖ ਪਹਿਨਣਾ ਬਿਖ ਕੇ ਮੁਖ ਗਿਰਾਸ, ਐਥੋਂ ਦੁਖੋ ਦੁਖ ਕਮਾਵਣਾ ਮੋਇਆਂ ਨਰਕ ਨਿਵਾਸ, ਮਨਮੁਖ ਮੂੰਹ ਮੈਲੇ ਸ਼ਬਦ ਨ ਜਾਣਨੀ ਕਾਮ ਕ੍ਰੋਧ ਵਿਨਾਸ਼, ਸਤਿਗੁਰ ਕਾ ਭਉ ਛੋਡਿਆ ਮਨ ਹਠ ਕੰਮ ਨ ਆਵੇ ਰਾਸ, ਜਮਪੁਰ ਬੱਧੇ ਮਾਰੀਐ ਕੋ ਨਾ ਸੁਣੇ ਅਰਦਾਸ, ਨਾਨਕ ਪੂਰਬ ਲਿਖਿਆ ਕਮਾਵਣਾ ਗੁਰਮੁਖ ਨਾਮ ਨਿਵਾਸ। ਪੰਨਾ ਪੰਜ ਸੌ ਛਿਆਸੀ। ਹਨੇਰੇ ਤੋਂ ਚਾਨਣੇ ਵੱਲ ਨੂੰ ਮੁੜਨ ਆਉਣ ਵਿੱਚ ਝਿਜਕ, ਅਜਿਹੀ ਕਮਜ਼ੋਰੀ ਦੀ ਗੱਲ ਸੂਰਬੀਰ ਖਾਲਸਾ ਜੀ ਦੇ ਮੁਖੋਂ। ਜਦ ਆਪਣੀ ਭੁੱਲ ਦਾ ਗਿਆਨ ਹੋ ਜਾਵੇ ਤਾਂ ਸਿਆਣਿਆਂ ਦਾ ਕਥਨ ਹੈ ਕਿ ਕੋਠੇ ਤੇ ਚੜ੍ਹ ਕੇ ਦੁਹਾਈ ਦੇ ਕੇ ਆਪਣੀ ਭੁੱਲ ਨੂੰ ਉੱਚੀ ਸੁਰ ਵਿੱਚ ਕਬੂਲ ਕਰਨਾ ਬਹਾਦਰੀ ਹੈ।
ਅੱਜ ਸਾਡਾ ਸੰਤ ਸ਼ਰਮਤਾਈ ਵਾਲਾ ਪਿਛੋਕੜ ਤਾਂ ਸਗੋਂ ਇਹ ਮੰਗ ਕਰਦਾ ਹੈ ਕਿ ਅਸੀਂ ਬਾਬਾ ਅਟਲ ਜੀ ਦੇ ਬੁਰਜ ਦੀ ਸਿਖਰ ਤੇ ਪੁੱਜ ਕੇ ਆਪਣੀਆਂ ਭੁੱਲਾਂ ਦਾ ਨਗਾਰਾ ਜਾ ਖੜਕਾਈਏ, ਤਾਂ ਜੋ ਸਾਡਾ ਵਿਰੋਧੀ ਸੁਣ ਕੇ ਤਸੱਲੀ ਕਰ ਲਵੇ ਕਿ ਉਸ ਦੇ ਸਾਰੇ ਬਾਣ ਨਿਕਾਰਾ ਹੋ ਕੇ ਧਰਤੀ ਵਿੱਚ ਜਾ ਧਸੇ ਹਨ। ਬੁੱਧ ਧਰਮ ਵਰਗੀਆਂ ਵੱਡੀਆਂ ਕੌਮਾਂ ਨੂੰ ਆਪਣੇ ਵਿੱਚ ਸਮਾ ਕੇ ਉਸ ਦੀ ਅੱਡਰੀ ਹੋਂਦ ਨੂੰ ਮਲੀਆਮੇਟ ਕਰਦੇ ਆ ਰਹੇ ਹਿੰਦੂ ਮਹਾਸਾਗਰ ਵਿੱਚ ਖਾਲਸਾ ਜੀ ਨੇ ਕਦੇ ਪੈਰ ਨਹੀਂ ਪਾਉਣਾ। ਦੇਰ ਨਾਲ ਹੀ ਸਹੀ, ਪਰ ਆਖਰ ਖਾਲਸਾ ਜੀ ਨੇ ਆਪਣੀ ਅੱਡਰੀ ਹੋਂਦ ਦੀ ਅਸਲੀਅਤ ਨੂੰ ਪਛਾਣ ਲਿਆ ਹੈ। ਖਾਲਸੇ ਦੀ ਅੱਡਰੀ ਹੋਂਦ ਦਾ ਵੈਰੀ ਇਹ ਸੋਚਣ ਤੇ ਮਜਬੂਰ ਹੋ ਜਾਵੇ ਕਿ ਅੱਜ ਉਸ ਦਾ ਭਲਾ ਵੀ ਇਸੇ ਵਿੱਚ ਹੀ ਹੈ ਕਿ ਖਾਲਸਾ ਜੀ ਨੂੰ ਸਰਕਾਰੀ ਤੌਰ ਤੇ ਅੱਡਰੀ ਕੌਮ ਮੰਨ ਲਵੇ। ਇਸ ਗ੍ਰੰਥ ਨੂੰ ਧਿਆਨ ਨਾਲ ਪੜ੍ਹਨ ਪਿੱਛੋਂ ਕੇਵਲ ਉਹੀ ਸਿੱਖ ਆਪਣੀ ਆਤਮਾ ਦੀ ਆਵਾਜ਼ ਅਣਸੁਣੀ ਕਰ ਸਕੇਗਾ ਜਿਸ ਦੀ ਜ਼ਮੀਰ ਮਰ ਚੁੱਕੀ ਹੈ, ਜਿਹੜਾ ਅੰਦਰੋਂ ਹਿੰਦੂ ਬਣ ਚੁੱਕਾ ਹੈ ਅਥਵਾ ਜਿਹੜਾ ਪੰਥ ਧਰੋਈ ਭੇਖੀ ਗੁਰੂ ਦਾ ਸਿੱਖ ਹੋਣ ਦਾ ਸੁਆਂਗ ਰਚਾਈ ਬੈਠਾ ਹੈ। ਲਗਭਗ ਢਾਈ ਕਰੋੜ ਗੁਰੂ ਨਾਨਕ ਨਾਮ ਲੇਵਾ ਸਿੱਖਾਂ ਵਿੱਚੋਂ ਢਾਈ ਲੱਖ ਖਾਲਸਾ ਵੀ ਜੇ ਜਾਗਰਤ ਅਵਸਥਾ ਵਿੱਚ ਆ ਕੇ ਪਲਟਾ ਖਾ ਲਵੇ ਤਾਂ ਸਤਿਗੁਰੂ ਨਾਨਕ ਪਾਤਸ਼ਾਹ ਜੀ ਦੇ ਦਰੋਂ ਪੂਰਨ ਆਸ ਹੈ ਕਿ ਸਮੁੱਚਾ ਗੁਰੂ ਪੰਥ ਆਪਣੀ ਪਹਿਲੀ ਨੁਹਾਰ ਵੱਲ ਜ਼ਰੂਰ ਪਲਟ ਆਵੇਗਾ। ਆਓ ਉਸੇ ਪਾਤਸ਼ਾਹ ਜੀ ਦੀ ਚਰਨੀ ਢਹਿ ਪਈਏ ਅਤੇ ਉਸ ਦੇ ਬਚਨਾਂ ਵਿੱਚ ਉਸੇ ਅੱਗੇ ਪੁਕਾਰ ਕਰੀਏ। ਮੋਹਿ ਅਨਾਥ ਪ੍ਰਿਅ ਨਾਥ ਜਿਉ ਜਾਣੋ ਤਿਉ ਰਖੋ, ਚਤੁਰਾਈ ਮੋਹਿ ਨਾਹਿ ਰਿਝਾਵੋ ਕਹਿ ਮੁਖੋਂ। ਨਹਿ ਚਤੁਰ ਸੁਘਰ ਸੁਜਾਨ ਬੇਤੀ, ਮੋਹਿ ਨਿਰਗੁਣ ਗੁਣ ਨਹੀਂ, ਨਹਿ ਰੂਪ ਧੂਪ ਨਾ ਨੈਣ ਬੰਕੇ, ਜਹ ਭਾਵੈ ਤਹ ਰਖ ਤੁਹੀ। ਜੈ ਜੈ ਜਯੰਪੈ ਸਗਲ ਜਾ ਕੋ ਕੁਰਣਾਪਤ, ਗਤ ਕਿਨ ਲਖੋ। ਨਾਨਕ ਪਇੰਪੈ ਸੇਵ ਸੇਵਕ ਜਿਉ ਜਾਣੋ ਤਿਉ ਮੋਹਿ ਰਖੋ। ਪੰਨਾ ਅੱਠ ਸੌ ਸੰਤਾਲੀ। ਮੈਂ ਤਾਣ ਦੀਬਾਣ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੇ ਅਰਦਾਸ, ਮੈਂ ਹੋਰ ਥਾਉ ਨਾਹੀ, ਜਿਸ ਪੈ ਕਰੂੰ ਬੇਨੰਤੀ, ਮੇਰਾ ਦੁੱਖ ਸੁਖ ਤੁਝ ਹੀ ਪਾਸ। ਪੰਨਾ ਸੱਤ ਸੌ ਪੈਂਤੀ। ਗੁਰਮਤਿ ਅਨੁਸਾਰ ਜੀਵਨ ਢਾਲਣ ਦੀ ਆਹਰੇ ਲੱਗੇ ਗੁਰਮੁਖਾਂ ਦੇ ਚਰਨਾਂ ਦੀ ਧੂੜ। ਗੁਰਬਖਸ਼ ਸਿੰਘ kalaafghana। ਕਿਤਾਬ bipran ki reet ton sac da marg, ਭਾਗ ਦਸਵਾਂ ਦਾ ਊੜਾ ਭਾਗ। ਪਹਿਲੇ ਭਾਗ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਸਵੱਟੀ ਤੇ ਦਸਮ ਗ੍ਰੰਥ ਜੀ ਦੇ ਬਾਰੇ ਅਰੰਭਕ ਬੇਨਤੀ। ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।